ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲਓ ਜੀ, ਸਵੇਰੇ ਸਵੇਰੇ ਰਾਜੂ ਦਾ ਫੋਨ ਆ ਗਿਆ, ਕਹਿੰਦਾ ਦੋ ਬੰਦੇ ਭੇਜਾਂ ਕਿ ਚਾਰ ਬੰਦੇ ਭੇਜਾਂ? ਮੈਂ ਕਿਹਾ ਵੀਹ ਬੰਦੇ ਭੇਜ ਦੇ ਕੰਮ, ਮੈਂ ਕਿਹਾ ਇੱਕ ਬੰਦੇ ਦਾ ਤੂੰ ਦੋ ਚਾਰ ਬੰਦੇ ਭੇਜਣ ਲੱਗਿਆ। ਮੈਂ ਇੰਨਾ ਕੰਮ ਨਹੀਂ ਹੈਗਾ, ਕੰਮ ਥੋੜ੍ਹਾ ਹੀ ਆ, ਦੋ ਕੁ ਘੰਟੇ ਦਾ ਉਰੇ ਕੰਮ ਆ, ਬਾਕੀ ਆਪਾਂ ਨੇ ਮੋਟਰ ਪਾ ਗੁਡਾਈ ਜੀ ਕਰਾ ਦੇਣੀ, ਨਾਲੇ ਸਫਾਈ ਜੀ ਕਰਾ ਲਾਂਗੇ। ਤੇ ਮੈਂ ਕਹੀ ਮੇਰੀ ਉਹ ਚੱਕ ਲੈ ਗਿਆ ਰਾਜੂ, ਮੈਂ ਕਹੀ ਭੇਜਦੀ ਨਾਲ ਬਈ। ਕਹਿੰਦਾ ਕਹੀ ਤਾਂ ਸਰਦਾਰ ਜੀ ਮੋਟਰ ਪਰ ਪੜੀ ਹੈ ਦੂਸਰੀ। ਮੈਂ ਕਿਹਾ ਚੱਲ ਹਾਲੇ ਮੇਰੇ ਕੋਲ ਪੰਜਾ ਜਿਹਾ ਹੈਗਾ ਇਕੱਠਾ ਕਰਨੇ ਨੂੰ, ਤੇ ਨਾਲ ਥੈਲੇ ਚਾਰ ਕੁ ਥੈਲੇ ਭੇਜਦੀ। ਮੈਂ ਕਿਹਾ ਚੱਲ ਕਹੀ, ਮੈਂ ਕਿਹਾ ਬਾਅਦ 'ਚੋਂ ਆਵੇ ਫੜਾ ਜੀ ਹੁਣ ਮੇਰੇ ਘਰੇ। ਤੇ ਦੇਖਦੇ ਆ। ਮੰਮੀ ਜੀ, ਚਾਹ ਬਣਾ ਦਿਓ, ਧਰ ਦਿਓ ਚਾਹ, ਜਦ ਤੱਕ ਫਿਰ ਚਾਹ ਪੀ ਕੇ ਲੱਗ ਜੂਗਾ ਫਟਾਫਟ। ਪਹਿਲਾਂ ਕਹਿੰਦਾ ਦੋ ਬੰਦੇ ਭੇਜੇ ਕਿ ਚਾਰ?
ਕਿ ਛੇ।
ਮੈਂ ਕਿਹਾ ਵੀਹ ਭੇਜ ਦੇ ਕੰਮ, ਮੈਂ ਕਿਹਾ ਇੱਕ ਬੰਦੇ ਦਾ ਤੂੰ ਵੀ ਦੋ ਚਾਰ ਬੰਦੇ ਭੇਜਣ ਲੱਗਿਆ।
ਨਾ ਗੈਲ ਲੱਗ ਜੀ, ਗੈਲ ਲੱਗ ਕੇ ਕਰਵਾ ਦੂੰ।
ਹੂੰ ਹਾਂ, ਉਰੇ ਫਟਾਫਟ ਨਵੇੜ ਦੇਣਾ। ਤੇ ਅੱਜ ਹੈਗਾ ਐਤਵਾਰ ਤੇ ਸੋਲਕੀਆਂ ਸਾਹਿਬ ਵੀ ਜਾਣਾ, ਤੇ ਦੇਖਦੇ ਉਰੇ ਕੰਮ ਨਿਬੇੜ ਕੇ ਫਟਾਫਟ ਫਿਰ ਮੋਟਰ 'ਤੇ ਛੱਡਿਆ ਹੋਣਾ ਮੈਂ। ਲਓ ਵੀ ਬੰਦਾ ਆ ਗਿਆ, ਇੱਧਰ ਦੋ ਬੰਦੇ ਲੱਗ ਖੜੇ ਆ।
ਚੱਕ ਲੈ ਆ ਗਿਆ।
ਲੈ ਲੈ, ਜੀਵਨੀ ਜੀਵਨੀ ਚ ਕਿਆ ਹਰਕਤਾਂ ਕਰਦੇ ਆ। ਆ ਗਿਆ ਬਾਈ, ਕਹੀ ਨਹੀਂ ਲੈ ਕੇ ਆਇਆ ਹੈ।
हाँ, आ गए।
ਖੜ ਜਾ, ਮੈਂ ਲਿਆਉਂਦਾ ਕਹੀ, ਦੂਏ ਪੰਜਾ ਹੀ ਆ ਯਾਰ ਹਾਲੇ।
ਉਹਨਾਂ ਨੂੰ ਵੀ ਦੇ ਦਿਹਾੜੀ।
ਆ ਸਮਝਾ ਮੈਂ ਕਿਆ ਕਰਨਾ ਆਪਾਂ ਨੇ। ਆ ਵੇ ਇੱਕ ਰੇਤਾ, ਠੀਕ ਹੈ, ਆਹ ਰੇਤਾ ਇਕੱਠਾ ਕਰਨਾ ਤੇ ਉਹ ਬਜਰੀ ਵੀ ਇਕੱਠੀ ਕਰਨੀ ਹੈ, ਇਹ ਆਪਾਂ ਥੈਲੇ 'ਚ ਪਾਉਣੀ ਹੈ।
अच्छा।
ਪਹਿਲਾਂ ਆਹ ਘਾਹ ਜਿਹਾ ਕੱਢ ਲਾ ਬਾਹਰ ਨੂੰ ਬੈਤ ਹੈ।
रता को रता को।
ਹਾਂ, ਲੈ ਵੀ ਇਹ ਥੱਲੇ ਆਪ ਜਾਇਆ ਹੋਇਆ ਸੀਗਾ, ਇਹਦੇ ਉੱਪਰੇ ਘਾਹ ਜੰਮਿਆ ਆ। ਠੰਡ ਲੱਗਦੀ, ਪੈਰ ਸੁੰਨ ਹੁੰਦੇ ਪੂਰੇ। ਮੈਂ ਕਿਹਾ ਆਹ ਇਕੱਠੇ ਹੀ ਕਰ ਲੈ। ਰੇਤਾ ਆਪਣਾ ਬਹੁਤ ਨਿਕਲਿਆ ਹੋਣਾ ਇਹ 'ਚ। ਆਹ ਰੇਤਾ ਹੀ ਪਿਆ ਥੱਲੇ ਡੂੰਘਾ ਐਨ। ਹੁਣ ਦੇਖੋ ਕਿੰਨਾ। ਸੜਕ ਪਰ ਨੂੰ ਕਰ ਲੈ। ਹੋਰ ਐਵੇਂ ਵੀ ਲੱਗਣ ਨਾਲੇ। ਇਹ ਵੀ ਖਿੱਚ ਹੋਣਾ ਯਾਰ, ਇਹਨੂੰ ਪੱਟ ਕੇ ਖਿੱਚ ਲਾ ਤੂੰ। ਖਿੱਚੇ ਨੀ ਪੱਲਣੇ ਨਹੀਂ ਖਿੱਚ ਹੁੰਦਾ, ਔਖਾ ਹੀ ਬਹੁਤ।
ਹੱਥ ਵੀ ਉਹ ਠਰਦੇ ਆ, ਧੁੱਪ ਨਹੀਂ ਨਿਕਲਦੀ।
इधर तक होगा ना?
ਹਾਂ ਹਾਂ,
हम्म हम्म यहाँ।
चार सौ दिहाड़ी है इसकी।
मेरे को भी दो बंदा दे दो।
क्या तेरे को पाँच सौ देगा?
राजू को बंदा तो मैं लिया है, कल भी उसको रख के दो बंदे को मैं आज भी रखता हूँ तो।
हाँ, कितनी कितनी दिहाड़ी कितनी?
हाँ, गाड़ी जो चलता है।
हाँ भाई, ਕਿੱਥੇ ਘੁੰਮਿਆ ਆ? ਬਹੁਤ ਵਧੀਆ ਢੇਰੀ ਬਣ ਗਈ। ਲੈ ਵੀ ਹੁਣ ਥੈਲੇ ਲਾ ਕੇ ਰੱਖੂਗੇ।
वाह, हम भर देते इसको यहीं पे,
ਹਾਂ ਇੱਥੇ। ਹਾਂ, ਮੈਂ ਦੂਆ ਚੱਕ ਲਿਆ, ਮੈਂ ਭਰ ਕੇ ਜਾਨੂੰ। ਇਹਨੂੰ ਭਰ ਲਾ ਉਰੀ,
यहीं पे भर के लगा देते हैं।
ਦੂਆ ਵੀ ਲਿਆਵਾਂ।
हाँ, वो भी ले आए।
ਹਾਂ, ਉਹ ਤਸਲਿਆਂ ਨਾਲ ਨਹੀਂ, ਅਸੀਂ ਪੱਲੀ ਲੱਤੀ ਆ, ਤਸਲਿਆਂ ਨਾਲ ਤਾਂ ਘੱਟ ਜਾਂਦਾ ਉਹਦਾ। ਪੱਲੀਆਂ ਠੀਕ ਹੈ, ਪੱਲੀ 'ਚ ਚੱਲ ਜਾਂਦੇ ਤਿੰਨ ਤਸਲੇ, ਪੱਲੀ ਚੱਲ ਜਾਂਦੇ ਤਿੰਨ ਤਸਲੇ, ਨਹੀਂ ਤਾਂ ਦੂਏ ਲੋਟ ਇੱਕ ਜਾਂਦਾ ਤਾਂ। ਰੇਤਾ ਹੈਗਾ ਜ਼ਿਆਦਾ ਸਾਡਾ, ਦੋ ਥੈਲੇ ਭਰ ਕੇ ਰੱਖ ਦਿੰਦੇ ਅਸੀਂ। ਚਲੋ ਜੀ, ਸਾਰਾ ਰੇਤਾ ਚੱਕ ਲਿਆ। ਲੈ ਹੁਣ ਥੋੜਾ ਬਹੁਤਾ ਰਹਿ ਗਿਆ ਉੱਧਰ।
हाँ, रख दीजिए। बाकी भी ਚੱਕ ਲੋ ਰੇਤਾ, यहीं पर ਸੱਟ दो। हाँ, ये इतना ਟੋਆ ਪਿਆ हुआ था, कितना ਟੋਆ डला हुआ था।
देख लीजिए कितना।
ਉਹ ਚੱਕ ਲਓ ਹੁਣ, ਇਕੱਠਾ ਕਰ ਲਓ। ਹੋਲਾ ਪਹਿਲੇ ਢੇਰੀ ਲਗਾ ਲਓ ਇਸਕੋ ਇਕੱਠਾ ਕਰਕੇ। ਜਾਨੂੰ ਅਸੀਂ ਉਹ ਸਾਫ਼ ਕਰਦੇ, ਮੈਂ ਬਣਾਉਂਦਾ। ਇਹ ਵੀ ਜਾਣਾ, ਮੇਰਾ ਵੀ ਟਾਈਮ ਹੋ ਚੱਲਿਆ। ਜਾਨੂੰ ਆਪਾਂ ਆਹ ਯਾਰ ਤਾਂ ਟੁੱਟਿਆ ਵਾ, ਉਹ ਪਿਛਲਾ ਸਾਫ ਇਹਨੂੰ ਰੱਖਦੇ ਥੱਲੇ ਉਰੇ। ਉਹ ਪੱਲੜ ਵਿਛਾ ਕੇ ਆਪਾਂ ਬਜਰੀ ਸੁੱਟ ਦੇਣੀ। ਤੇ ਲੋ ਵੀ ਬਜਰੀ ਹੋਗੀ ਉਰੇ ਜਗ੍ਹਾ ਬਣਾਤੀ। ਤੇ ਪੱਲੜ ਦਾ ਹਾਲ ਦੇਖੋ ਕਿੱਦਾਂ ਹੋ ਗਿਆ, ਵਿੱਚੇ ਘਾਹ ਹੋ ਗਿਆ, ਵਿੱਚੇ ਪਾਟ ਗਿਆ। ਦੂਰਾ ਕਰਕੇ ਵਿਛਾ ਦੇਣਾ ਹੁਣ। ਤੇ ਲੋ ਜੀ, ਆਪਾਂ ਤਾਂ ਨਹਾ ਧੋ ਕੇ ਹੋ ਗਏ ਰੈਡੀ ਤੇ ਆਪਾਂ ਚੱਲੀਏ ਸੋਲਖੀਆਂ ਸਾਹਿਬ। ਤੇ ਇਹਨਾਂ ਨੂੰ ਤਾਂ ਆਪਾਂ ਕਹਿ ਕੇ ਜਾਣਾ ਘੰਟੇ ਦੋ ਘੰਟੇ 'ਚ ਆ ਜਾਣਾ ਸੀ, ਐ ਨਹੀਂ ਕਹਿਣਾ ਤਿੰਨ ਚਾਰ ਘੰਟੇ ਲੱਗ ਜਾਣੇ। ਗੱਡੀ ਕਰਤੀ ਸਟਾਰਟ, ਦੇਖੀਏ ਬਾਹਰ ਕਿੰਨਾ ਕੰਮ ਕਰਤਾ। ਲੋ ਜੀ, ਬਹੁਤ ਸੋਹਣੇ ਦਰਸ਼ਨ ਹੋ ਗਏ ਤੇ ਹੁਣ ਚੱਲੇ ਬਾਤੇ ਘਰਾਂ ਨੂੰ।
ਹੂੰ, ਜਗ੍ਹਾ ਨਹੀਂ ਮਿਲਦੀ।
ਸੰਗਤਾਂ ਦਾ ਇਕੱਠ ਦੇਖੋ। ਤੇ ਲੋ ਜੀ, ਘਰ ਪਹੁੰਚ ਚੱਲੇ, ਦੇਖੀਏ ਬੰਦੇ ਕਿੰਨਾ ਕੰਮ ਕਰਦੇ ਕਿ ਨਹੀਂ।
ਅਸੀਂ ਤਾਂ ਥੈਲੇ ਜਿਹੇ ਹੀ ਭਰਦੇ ਆ। ਮੈਂ ਕਿਹਦੇ ਕੋਲ ਪਿਆ ਸਬਜ਼ੀ ਵਾਲੇ ਕੋਲ ਦੇਖੀ, ਪਿਆਜ਼ ਤਾਂ ਨਹੀਂ ਲੈਣਾ?
ਲੱਗਿਆ ਵਾ ਟਮਾਟਰ।
ਆਦਾ ਵੀ ਹੈ।
ਹੂੰ, ਲੈ ਬਈ ਬਣਾ ਛੱਡੀ ਗੱਲ।
ਲੈਣਾ ਮੈਂ। ਇੱਥੇ ਗੱਡੀ ਖੜ ਜੇ ਕਰੂਗੀ।
ਹੂੰ, ਲੰਦਰ ਕਰਕੇ ਦਿਖਾਉਂਦਾ। ਠੀਕ ਹੈ, ਸਮੋਸੇ ਰਹਿ ਗਏ ਇਹਨਾਂ ਨੂੰ।
ਰੋ- ਰੋੜੇ ਚੱਕ ਲੈ।
ਹੂੰ, ਓਏ ਬੈਲਟ ਫਸਾ ਦਿੱਤੀ। ਦੇਖੋ ਬਈ ਕਿੰਨਾ ਨਿਕਲਿਆ ਵਿੱਚ ਬਜਰੀ, ਦੇਖੋ ਰੇਤਾ ਵੀ ਐਨ ਬੱਲੇ, ਇੱਟਾਂ ਜੜਤੀਆਂ ਮੂਹਰੇ। ਸੜਕ ਭਰ ਨੂੰ ਆ ਗਿਆ, ਜ਼ਿਆਦਾ ਪਿੱਛੇ ਕਰਨੀਆਂ ਪੈਣੀਆਂ। ਔਰ ਰੋੜੇ ਗਲਤ ਜਗ੍ਹਾ ਲਾਤੇ। ਟੱਕੀ ਖੁੱਲੀ ਰਹਿ ਗਈ ਇੱਕ, ਲੱਗ ਹੀ ਲੱਗ ਗਈ। ਉਹ ਚੜਾ ਦਈਏ ਸੀਸਾ।
ਬੈਗ ਤੇ ਪਰਸ। ਲੰਮੀ ਚਾਹ ਬਣਾ ਦਿਓ ਇਹਨਾਂ ਨੂੰ। ਹੂੰ ਦਿਖਾ ਦਈਏ ਕੰਮ ਬਾਹਰ। ਵਾਹ ਬਈ ਵਾਹ, ਬਣਾ ਦੀ ਗੱਲ। ये भी उठाना है, ये वाला ये भी उठाना है।
हाँ हाँ, कहाँ देंगे उसको?
ਹੈ ਮੈਂ ਦੱਸਦਾ, ਪਹਿਲਾਂ ਚਾਹ ਪੀ ਲਈਏ।
चाय कहाँ पिए अभी?
ਅਬ ਬੁਲਾਵਾਂ ਚਾਹ ਨਾਲ ਖਿਲਾਵਾਂ ਥੋੜਾ ਜਿਹਾ।
कोई नहीं, पिला दीजिए। इसको कहाँ देंगे?
ਇਹਨੂੰ ਉੱਥੇ ਰੱਖ ਦੇਣਾ ਉਹਦੇ ਨਾਲ,
बढ़िया रहेगा, लग जाएगा, वहाँ पे आ जाएगा।
ਹੈ ਨਾ? हाँ, वहाँ रखते इसको सेटिंग करके।
हाँ आ जाएगा,
हम्म
उतना ही उतना ही साइज में है।
उतना ही है ना, जहाँ पर रख देते हैं।
हाँ आ जाएगा, आ जाएगा उतना ही साइज में।
हम्म
ये खाली इसी पे ढक देते रेता पे
हाँ हाँ, ये तो हाँ, रेता पर डाल दे।
इसको।
हम्म समोसे कितने खाओगे? दो दो खा लोगे?
पर तो नहीं
दो दो खा लोगे कि तीन तीन खाओगे?
दे दीजिए। हाँ
जितने खाओगे उतने ले दूंगा। कितने लियाऊं दस दो। दो दो।
हाँ मंगा लीजिए दो दो बस बहुत है।
अच्छा, ਮੈਂ ਲਿਆਉਂਦਾ ਦੋ ਦੋ। ਇਹਨੇ ਕਰ ਲਓ ਜਗ੍ਹਾ ਸਾਫ,
ਚੱਲ
ਬਣਾ ਦੀ ਜਗ੍ਹਾ।
ਸਾਫ ਹੋਇਆ, ਜਗ੍ਹਾ ਖੁੱਲ ਗਈ ਹੋਈ।
ਹਾਂ ਹਾਂ, ਅੰਦਰ ਰੱਖ ਦੋ।
ना हाँ रख देना अंदर अंदर रख दे, बैग लेकर काम
ਇਹ ਕਿਹੜਾ ਇੱਥੇ ਰਹਿੰਦਾ ਜਿਹੜਾ
ਨਹੀਂ, ਇਹ ਰਾਜੂ ਕੋਲ ਆਏ ਨਵੇਂ।
ਆਹ ਰਾਜੂ ਕੋਲੇ?
ਹਾਂ ਹਾਂ,
ਵਧੀਆ ਵਧੀਆ ਕੰਮ ਕਰਿਆ ਤੁਸੀਂ ਨੇ।
ਮੈਂ ਕਹਿ ਕੇ ਗਿਆ ਤਾਂ ਮੈਂ ਕਰ ਦਿਓ ਮੇਰੇ ਆਉਂਦੇ ਨੂੰ।
ਹਾਂ, ਇਹ ਲੱਗਿਆ ਹੋਇਆ ਹੈ।
ਲੱਗੇ ਵੇ ਹੈਗੇ।
ਹਾਂ।
ਹਾਂ, ਬਣ ਗਈ ਜਗ੍ਹਾ ਹੁਣ। ਮੈਂ ਵੀ ਚਕਾ ਦੇਣਾ, ਇਹ ਵੀ ਬਣ ਜੂਗੀ ਇੱਧਰ ਨੂੰ।
ਹੈਂ?
ਇਹ ਵੀ ਇੱਕ ਚੱਕ ਕੇ ਸਲੇਬ ਇੱਥੇ ਰੱਖ ਦੇਣੀ ਟੁੱਟਣ ਦੇ
ਹੂੰ। ਉਧਰ ਤਾਂ ਰਖਾਈ ਨਾ।
ਹੈ। ਤੇ ਥੋੜੀ ਬਜਰੀ ਹੈਗੀ, ਉਹ ਇਕੱਠੀ ਕਰਾ ਰਿਹਾ, ਫਿਰ ਆ ਕੇ ਇਹ ਵੀ ਕਰਦੇ ਆ। ਜਦ ਤੱਕ ਇਹਨਾਂ ਨੂੰ ਲਿਆ ਦਵਾਂ ਸਮੋਸੇ। ਤੇ ਕੱਲ੍ਹ ਨੂੰ ਹੈਗਾ ਮੇਰਾ ਜਨਮ ਦਿਨ, ਤੇ ਨਾਲੇ ਮੈਂ ਕਿਹਾ ਡੱਬਾ ਲਿਆਉਂਦਾ, ਨਾਲੇ ਤੇ ਇਹਨਾਂ ਨੂੰ ਲਿਆਉਂਦਾ ਸਮੋਸੇ। ਟਾਈਮ ਵੀ ਕਾਫੀ ਹੋ ਚੱਲਿਆ, ਕਿੰਨਾ ਹੋ ਚੱਲਿਆ, ਘੜੀ ਵੀ ਡਾਊਨ ਹੋ ਗਈ। ਨਹੀਂ ਦਿਖਾ, ਹਾਂ ਦਿਖਾ ਤਾ, ਚਾਰ ਵੱਜ ਕੇ ਚੁਤਾਲੀ ਮਿੰਟ। ਮੰਮੀ ਦਿਓ ਪੈਸੇ। ਤੇ ਲੋ ਜੀ, ਡੱਬਾ ਵੀ ਲਿਆਉਂਦਾ ਤੇ ਸਮੋਸੇ ਵੀ ਲਿਆ ਮੈਂ ਡੱਬਾ।
ਲੈ।
ਸਮੋਸੇ ਉਹਨਾਂ ਨੂੰ ਲਿਆ ਦੇ ਦਿੱਤੇ। ਕੱਢ ਦਈਏ ਕੋਲੀ 'ਚ। ਮੈਂ ਚਾਹ ਲਿਆ ਦੇ ਮੰਮੀ।
ਲੈ।
ਲਓ ਬਾਈ, ਹੱਥ ਧੋਣੇ ਧੋ ਲਓ ਉੱਥੇ, ਧੋ ਲਈਏ।
हाँ हाँ जी।
ਲਓ ਜੀ, ਸੌਸ ਆ ਠੀਕ ਹੈ ਕਿ ਦੂਈ ਲਿਆਵਾਂ?
हम्म।
ਸੌਸ ਜਿਹੀ ਠੀਕ ਹੈ ਕਿ ਮੀਠੀ ਵਾਲੀ ਸੌਸ ਲਿਆਉਂ?
ठीक है।
ਠੀਕ ਹੈ ਜੀ,
ठीक।
ਖਾ ਲਓ। ਕੰਮ ਬਹੁਤ ਸੋਹਣਾ ਕਰਾ ਆਪਨੇ, ਦਿਲ ਖੁਸ਼ ਕਰ ਦਿਆ ਹੈ। ਕੁੜੀ ਆ ਤੂੰ ਆ ਲੈ ਲੈ ਬਈ, ਬਸ ਆਹ ਰਹਿ ਗਿਆ ਥੋੜਾ ਜਿਹਾ, ਇੰਨੇ ਮੈਂ ਖਾ ਪੀ ਲਓ, ਫੇਰ ਕਰਦੇ ਆਪਾਂ ਇਕੱਠੇ ਲੱਗ ਕੇ। ਤੇ ਬਜਰੀ ਇਹਨਾਂ ਨੇ ਉੱਥੇ ਹੀ ਵਿਛਾਤੀ ਉਹ ਵੀ। ਚਲ ਇੱਕ ਝੱਟ ਲਾ ਕੱਲ੍ਹ ਮੈਂ ਹੀ ਲਾਉਂਗਾ। ਉਹ ਰੋੜੇ ਇਹਨਾਂ ਨੇ ਉੱਥੇ ਗੇਰ ਤੇ ਉਹ ਕਿਤੇ ਹੋਰ ਪਾਸੇ ਲਾਉਂਗਾ, ਜੇ ਇੱਧਰ ਆਪਣੇ ਗੇਰ ਲੂੰਗਾ ਕਿਸੇ ਦੇ ਘਰ ਨੂੰ, ਘਰ ਮੂਹਰੇ ਗੇਰਨੇ। ਨਹੀਂ, ਜਗ੍ਹਾ ਤਾਂ ਐਨ ਬਣ ਗਈ, ਗੱਡੀ ਮੋਟਰਸਾਈਕਲ ਜੋ ਮਰਜ਼ੀ ਬਾਹਰ ਖੜਾ ਦੇ। ਖਾ ਲਓ, ਮੈਂ ਵੀ ਖਾ ਲਵਾਂ। ਆ ਪੀ ਲਓ ਚਾਹ। ਕੱਪਾਂ 'ਚ ਬੁਲਾਉਂਦੇ ਦੇਖੋ ਤੁਹਾਨੂੰ।
हम्म,
ਪਿਲਾਤਾ ਐਸੇ ਕੋਈ ਚਾय ਕੱਪੋਂ ਮੇਂ। ਤਾਂ ਮੈਂ ਵੀ ਲਿਆਵਾਂ ਸਮੋਸਾ ਆਪਣਾ।
हाँ ले आए।
ਅੰਮੀ ਮੈਨੂੰ ਵੀ ਦਿਆ ਸਮੋਸਾ ਇੱਕ,
ਤਾਂ ਹੋ ਜਾਂਦਾ।
ਇੱਕ ਤੁਹਾਨੂੰ ਵੀ ਲਿਆਤਾ ਅੰਮੀ। ਚਾਹ ਨਹੀਂ ਮੈਂ ਪੀਣੀ।
ਹਾਂ, ਹੋਰ ਨਹੀਂ, ਚਾਹ ਤਾਂ ਮੈਂ ਦੇ ਆਈ ਬਣਾ ਕੇ।
ਅੱਛਾ ਹੈ, ਮੀਠਾ ਹੈ।
हम्म।
ਲੈ ਵੀ ਇਹਨੇ ਚਾਹ ਪੀਂਦੇ ਆ। ਉਹ ਜਦੋਂ ਆ ਕਾਸਲੇ ਵਿੱਚ ਚੱਕ ਦੇਣੀ ਆਹ ਸਾਰੀ, ਚੱਕ ਇੱਧਰ ਰੱਖ ਦੇਣੀ ਆਪਾਂ ਨੇ। ਆ ਜਾਓ ਬਾਈ, ਲੱਗੀ ਆ ਫਿਰ ਇੱਕ ਝੱਟ ਮਾਰੀਏ, ਛੁੱਟੀ ਫਿਰ ਕਰੀਏ। अकेला उठा लेगा? हाँ, इतनी तो जान है तेरे में, सुबह से तुम लगा हुआ है। ਨਾ ਚੱਕ ਕੇ ਪਹਿਲਾਂ ਆਹ ਰੱਖੀ ਇੱਕ
इसको की, की क्या करेंगे इसको?
ਹੈ, ਇਹਨੂੰ ਇਹਦੇ ਜੜ 'ਚ ਖੜਾ ਕਰ ਦੇਣਾ, ਬਾਕੀ ਢੇਰ ਤਾਂ ਕੱਢ ਲਈ ਉਰੇ ਤੇ ਗੰਦ ਹੈ ਨਾ।
अच्छा,
ਪਹਿਲਾਂ ਆਹ ਚੱਕੀਏ, ਹੂੰ ਇਹਨੂੰ ਚੱਕੀਏ ਪਹਿਲਾਂ ਨਾ।
इसको अब तो चखना पड़ेगा।
ਇੰਜੀਨੀਅਰ ਬੁਲਾਇਆ ਵੀ ਤਾਂ ਰੱਖ ਹੋਇਆ
ਨਿੱਗਰ ਮਾਲ ਤਾਂ ਨਿੱਗਰ ਮਾਲ ਹੈ।
ਹੈ। ਹਾਂ, ਹਿੱਲਦਾ ਨਹੀਂ ਹੈ।
ਨਾ ਨਾ, ਐ ਤਾਂ ਹੌਲਾ ਹੀ ਹੈ ਕਿ ਇਹਦੇ। ਚੱਲ ਠੀਕ ਆ, ਹੁਣ ਆ ਡਬਲ ਹੋ ਗਿਆ।
ਹੂੰ
ਆ ਰੋੜਾ ਇੱਥੇ ਲਾ ਦੇ।
ਆਹ ਲਾ ਦੇ ਚੱਕ ਕੇ ਉਰੇ।
ਚੱਲ ਸੈੱਟ ਆ ਕੰਮ।
ਆਹ ਨਿਬੜਿਆ। ਸਮੋਸੇ ਖਾਦੇ ਵੀ ਜਾਨ ਤਾਂ ਹੈ ਹੀ ਹੈ ਨਾ ਜੋ
ਕਿੰਨੇ ਖਾਦੇ ਵੇ ਸਮੋਸੇ?
ਹੈ ਨਾ। ਮੈਂ
ਆਹ ਤਕੜੇ ਹੋ ਗਏ ਫਿਰ।
ਸਮੋਸਾ ਖਾਦਾ।
ਲੈ ਇਹਦੇ ਵਿੱਚ ਪਾ ਦੇ ਪਿੱਛੇ ਆ ਰੋੜੇ ਜੇ ਸਾਰੇ।
ਜਿੰਨੇ ਵੀ ਆ, ਠੀਕ ਨੀ?
ਹੂੰ
ਬਸ ਬਸ ਟੱਡੀ ਭੌਂਠੀ ਦਾ ਲੜਾ ਲਿਓ ਕੋਈ ਸੱਪ ਸੁੱਪ।
ਹੂੰ ਇਹ ਵੀ ਸੁੱਤਾ ਹੈ ਜੀ ਉਰੇ।
ਚੱਲ ਉਹ ਰਹਿ ਗਏ, ਉਹ ਵੀ ਛੋਟੂ ਇੱਧਰ ਨੂੰ ਰੱਖ ਦੇ,
ਹੂੰ ਹਾਂ, ਉਧਰ ਰੱਖ ਦੇ।
वो तो वहाँ पर रख देते।
ਅੰਦਰ ਹੀ ਜੜਮਾ ਰੱਖ ਦੇ।
ਕਿਆ ਹੈ?
ਕਿਆ ਹੈ? ਹੈਂ
ਹੈ
क्या छोटा सांप है।
ਕਿਆ ਹੈ? ਫਿਰ ਤੂੰ ਪਿੱਛੇ ਕਰ ਦੇ, ਇਹਦੇ ਲੜ ਜਾਣਾ ਪੈਣਾ, ਨਿਆਣੇ ਦੇ ਕੰਮ ਖਰਾਬ ਹੋ ਜਾਊਗਾ।
ਹਾਂ,
इसलिए इसलिए बहुत है।
ਤਾਂ ਵਿੱਚ ਵੜ ਗਿਆ,
नहीं
ਸਫੋਲੀ ਆ ਇਹ।
ਸਬੋਲੀਆ ਸਾਪ ਨਹੀਂ ਹੈ। ਲੈ, ਉਹ ਗੰਡੋਲਾ ਹੈ ਉਹ।
नहीं नहीं सांप है छोटा।
ਕਈ ਨਾ ਜਾ ਕੇ ਉਧਰ ਛੱਡਦੇ ਹੀ ਯਾਰ।
ਹਟ ਯਾਰ,
ਚੱਲ ਛੁੱਟੀ।
ਤੁਸੀਂ ਵੀ ਜਦ ਤੱਕ ਲੜਦਾ ਨਹੀਂ ਪੰਗੇ ਲੈਂਦੇ ਉਹਦੇ ਕੋਲ।
ਹੂੰ ਇਹਨੂੰ ਖਿੱਚ ਕੇ ਉਧਰ ਨੂੰ ਵਿਛਾ ਦਿਓ, ਠੀਕ ਹੈ?
ठीक,
ਫਿਰ ਛੁੱਟੀ ਆਪਕੀ ਬਸ।
ਉਹ ਵੀ ਫਾਇਦਾ ਹੋ ਗਿਆ, ਖੁੱਲਾ ਹੋ ਗਿਆ।
ਹਾਂ ਹਾਂ, ਮੁੜਨੇ ਘੇੜਨੇ ਨੂੰ ਤੇ ਇੱਧਰ ਨੂੰ ਚੜਾਈ ਜਾਂਦੇ ਉੱਪਰ। ਇੱਧਰ ਵੀ ਜਗ੍ਹਾ ਖੁੱਲੀ ਹੋ ਗਈ ਹੁਣ, ਜਾਂ ਮਰਜ਼ੀ ਲੰਘਾਈ ਜਾਵੇ।
ਆ ਖੱਬੇ ਜੜਮਾ ਗੇਰ ਦੇ ਇੱਧਰ, ਇੱਧਰ ਨੂੰ ਆ ਕੇ ਗੇਰ ਦੇ।
यहाँ पे दे देते।
ਠੀਕ ਆ।
ਹੂੰ ਜੇ ਢੇਰੀ उठा लेना, ठीक है? सब उधर को कर दो, सारी उठा के इसके लेवल में कर दो।
ठीक।
ਰੇਤਾ ਤਾਂ ਇੱਕ ਹੀ
ਆਹ ਫੂਕ ਦੇਵੇ ਮੈਂ ਕਿ ਜਿਹੜਾ ਹੈਗਾ ਜਗਾੜਮੈਂਟ।
ਹੈ। ਹਾਂ, ਇਹ ਤਾਂ ਫੂਕ ਦੇਣਾ, ਕੱਲ੍ਹ ਨੂੰ ਕੱਢੂੰਗਾ।
ये वो अंदर
ਹਾਂ, ਤੇਰੀ ਰੇੜੀ ਦੀ ਲੋੜ ਤੀ, ਇਹਦੇ ਵੀ ਦਿਖਿਆ ਨਹੀਂ ਤੂੰ।
ਹਾਂਜੀ ਹਾਂ, ਵਧੀਆ ਜੀ ਵਧੀਆ।
ਹੁਣ ਤਾਂ ਨਿਬੜ ਲਿਆ।
ਘਰੇ ਹੁੰਦਾ ਜੀ ਜਥੇਰਾ। ਠੀਕ ਹੈ ਜੀ।
ये रखा
ਹੂੰ ਲੈ ਬਈ
ਜਾਨ ਬਥੇਰੀ ਇਹਨਾਂ 'ਚ, ਜਾਨ ਬਹੁਤ ਹੈ।
ਖੱਬਲ ਉਹ ਦੇ ਲੈ ਕਿੰਨਾ ਖੱਬਲ ਜੰਮਿਆ ਵਿੱਚ। ਹੋਰ
ਸਾਰੇ ਵਿੱਚ ਤਾਂ
ਇਹ ਰੇਤੇ 'ਚ ਰੇਤਾ ਰੱਖਿਆ ਉਹਦਾ।
ਹਾਂ, ਰੇਤੇ ਮਾਂ ਦਾ ਜੰਮਣਾ ਹੀ ਹੈ।
ਹਾਂ
ਆਪ ਕੌਣ ਉੱਥੇ ਪਿਆ ਥੋੜਾ।
ਉਹ ਬਜਰੀ ਵਿਛਾਈ ਨਾ ਉੱਪਰ।
ਹੈ ਹਾਂ, ਉਹ ਤਾਂ ਵਿੱਚ ਮਿੱਟੀ ਮਿਕਸ ਜਿਹੀ ਤੀ ਯਾਰ, ਕੰਮ ਨਹੀਂ ਹੋਣਾ ਸੀ ਕਿਸੇ ਦੇ। ਇਕੱਠੀ ਕਰਨੀ ਹੋਈ ਬਾਅਦ ਚੋਂ ਇਕੱਠੀ ਕਰ ਲੂੰਗੇ। ਕਰਦੇ ਬਈ ਕਰਦੇ।
ਚੱਲ ਚੌੜੀ ਬਣ ਗਈ ਉਰੇ ਤੇ,
ਹੈਂ ਹਾਂ
ਚੌੜਾਈ ਜੀ ਹੋ ਗਈ।
ਪਾਸਿੰਗ ਹੋ ਗਈ ਉਰੇ ਨੂੰ। ਲੋ ਬਈ, ਤੇ ਆਪਾਂ ਵੀ ਕਰਦੇ ਹੁਣ ਵੀਡੀਓ ਬੰਦ ਤੇ ਮਿਲਾਂਗੇ ਫਿਰ ਕਿਸੇ ਅਗਲੇ ਬਲੌਗ 'ਚ। ਓਕੇ, ਬਾਏ ਬਾਏ। ਹਾਂ, ਕੱਲ੍ਹ ਨੂੰ ਦੇਖਦੇ ਸ਼ਾਇਦ ਲਾਈਵ ਲਾਈਏ ਆਪਾਂ ਸ਼ਾਮ ਨੂੰ ਸੱਤ ਜਾਂ ਅੱਠ ਵਜੇ। ਓਕੇ, ਬਾਏ ਬਾਏ, ਮਿਲਦੇ ਫਿਰ ਕਿਸੇ ਅਗਲੇ ਬਲੌਗ 'ਚ।